ਨਹੀਂ, ਕੀ ਕਹਿਣਾ ਚਾਹੋਗੇ, ਅੱਜ ਕਿਹੜਾ ਉਦਘਾਟਨ ਕੀਤਾ ਗਿਆ?
ਏਟੀਏ ਰੋਡ ਜਿਹੜਾ ਪੈਟਰੋਲ ਪੰਪ ਦੇ ਸਾਹਮਣੇ ਵਾਲੀ ਗਲੀ ਹੈ, ਉਹਦੇ ਵਿੱਚ ਅੱਜ ਆਰਐਮਸੀ ਪਾਉਣ ਦਾ ਜਿਹੜਾ ਕੰਮ, ਉਹਦੀ ਸ਼ੁਰੂਆਤ ਕਰਕੇ ਲੋਕਾਂ ਦਾ ਆਸ਼ੀਰਵਾਦ ਸੁਣਨਾ ਹੈ, ਲੈਣਾ ਹੈ ਆਸ਼ੀਰਵਾਦ ਉਹਨਾਂ ਦੇ, ਜਿਹੜੀ ਹੋਰ ਕੋਈ ਮੁਸ਼ਕਲਾਂ ਨੇ ਉਹ ਸੁਣ ਕੇ ਮੌਕੇ ਤੇ ਹੱਲ ਕਰਨ ਦਾ ਵੀ ਯਤਨ ਕਰੂੰਗਾ। ਅੱਜ ਮੌਕੇ ਤੇ ਜਦੋਂ ਆਏ ਹਾਂ ਤਾਂ ਗਟਕੇ ਦੀ ਨਪਾਈ ਜਦੋਂ ਕਰੀ ਹੈ ਤਾਂ ਉਹ 1 ਇੰਚ ਘੱਟ ਨਿਕਲੀ ਹੈ। ਲੋਕਾਂ ਦੇ ਟੈਕਸਾਂ ਦੇ ਜਿਹੜੀ ਪੈਸਿਆਂ ਦੀ ਦੁਰਵਰਤੋਂ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕਰੀ ਜਾਊ। ਉਹਦੇ ਲਈ ਅਧਿਕਾਰੀਆਂ ਨੂੰ ਹਦਾਇਤ ਜਾਰੀ ਕਰੀ ਹੈ ਵੀ ਗਟਕਾ 1 ਇੰਚ ਘੱਟ ਹੈ ਤਾਂ ਠੇਕੇਦਾਰ ਦਾ 1 ਇੰਚ ਦਾ ਜਿਹੜਾ ਪੈਸਾ ਉਹ ਕੱਟ ਕੀਤਾ ਜਾਵੇ, ਇਸੇ ਪੈਸੇ ਨਾਲ ਕੋਈ ਡਿਵੈਲਪਮੈਂਟ ਦੇ ਕਿਤੇ ਹੋਰ ਕੰਮ ਕਰਾਏ ਜਾਣ।
ਦਾਦਾ ਜੀ, ਨਾ ਤੁਸੀਂ ਚੈੱਕ ਕਰਦੇ ਫਿਰ ਘਪਲਾ ਹੋ ਰਿਹਾ ਸੀ।
ਦੇਖੋ, ਮੈਂ ਇਸ ਇਲਾਕੇ ਦਾ ਸੇਵਾਦਾਰ ਹਾਂ ਤੇ ਇਹਨਾਂ ਦੇ ਹੱਕਾਂ ਦੀ ਰਾਖੀ ਕਰਨ ਦਾ ਮੇਰਾ ਫਰਜ਼ ਹੈ, ਚਾਹੇ ਉਹ ਫੀਲਡ 'ਚ ਹੋਵੇ, ਚਾਹੇ ਵਿਧਾਨ ਸਭਾ 'ਚ ਹੋਵੇ। ਇਹਨਾਂ ਲੋਕਾਂ ਦੇ ਹੱਕਾਂ ਦੀ ਜਿਹੜੀ ਰਾਖੀ ਹੈ ਕਿਵੇਂ ਕਰਨੀ ਹੈ ਤੇ ਕਦੋਂ ਕਰਨੀ ਹੈ, ਉਹਦੇ ਲਈ ਬਾਬਾ ਦੀਪ ਸਿੰਘ ਮਹਾਰਾਜ ਨੇ ਅਪਾਰ ਬਖਸ਼ਿਸ਼ ਕਰੀ ਹੈ ਤੇ ਮੈਂ ਹੇਰਾਫੇਰੀ ਕਿਸੇ ਵੀ ਹਾਲਤ 'ਚ ਨਹੀਂ ਹੋਣ ਦਊਂਗਾ। ਤੇ ਮੈਂ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਗ੍ਰਾਂਟਾਂ ਦੀ ਕਦੇ ਵੀ ਕਮੀ ਨਹੀਂ ਆਉਣ ਦਿੱਤੀ ਤੇ ਹੁਣ ਹੋਰ ਉਹਦੇ ਸੋਨੇ ਤੇ ਸੁਹਾਗਾ ਹੋਣ ਜਾ ਰਿਹਾ ਕਿ ਐਮਐਲਏ ਨੂੰ 5-5 ਕਰੋੜ ਰੁਪਏ ਦਾ ਜਿਹੜਾ ਇੱਕ ਫੰਡ ਜਾਰੀ ਕਰਿਆ, ਉਹਦੇ ਨਾਲ ਮੈਂ ਹਲਕੇ ਦੇ ਜਿਹੜੇ ਵਿਕਾਸ ਦੇ ਰੁਕੇ ਹੋਏ ਹੋਰ ਵੀ ਕੰਮ ਨੇ ਉਹ ਵੀ ਨੇਪਰੇ ਚਾੜੂੰਗਾ। ਜਿਵੇਂ ਕਿ ਕਿਸੇ ਨੂੰ ਧਰਮਸ਼ਾਲਾ ਵਾਸਤੇ ਪੈਸੇ ਲੋੜ ਆ, ਕੋਈ ਪਾਰਕ ਬਣਾਉਣੀ ਹੈ, ਕਿਸੇ ਨੂੰ ਮੁਹੱਲਾ ਵਾਸਤੇ ਐਂਬੂਲੈਂਸ ਦੀ ਲੋੜ ਆ, ਇਹ ਸਾਰੀਆਂ ਲੋੜਾਂ ਹੁਣ ਪਹਿਲ ਦੇ ਆਧਾਰ 'ਤੇ ਪੂਰੀਆਂ ਕੀਤੀਆਂ ਜਾਣ।
ਹਾਂ ਬਾਈ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਗਮੀਤ ਸਿੰਘ ਨੋਨੀ, ਕੌਂਸਲਰ ਵਾਰਡ ਨੰਬਰ 42 ਤੋਂ। ਅੱਜ ਵਾਰਡ ਨੰਬਰ 42 ਦੇ ਵਿੱਚ ਮੁਹੱਲਾ ਨਿਊ ਜਨਤਾ ਨਗਰ ATA road ਤੇ ਇੱਟਾਂ ਵਾਲੇ ਚੌਂਕ ਦੇ ਕੋਲ ਜਿਹੜਾ ਪੈਟਰੋਲ ਪੰਪ ਆ, ਉਹਦੇ ਸਾਹਮਣੇ ਵਾਲੀ ਗਲੀ ਬਣਨ ਜਾ ਰਹੀ ਹੈ ਤੇ 48,48,000 ਦਾ ਟੈਂਡਰ ਹੈ ਜੀ ਪੰਜ ਗਲੀਆਂ ਦਾ, ਜਿਨ੍ਹਾਂ ਦੇ ਵਿੱਚੋਂ ਅੱਜ ਆਹ 2 ਨੰਬਰ ਗਲੀ ਦਾ ਅੱਜ ਬਣਾਉਣ ਜਾ ਰਹੇ, ਨਵੀਨੀਕਰਨ ਹੋ ਰਿਹਾ ਵਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਜਿਨ੍ਹਾਂ ਨੇ ਆ ਕੇ ਚੈੱਕ ਵੀ ਕੀਤਾ ਵੀ ਮਾਲ ਪੂਰਾ ਪਿਆ ਜਾਂ ਨਹੀਂ ਪਿਆ। ਲੋਕਾਂ ਦੇ ਪੈਸੇ, ਲੋਕਾਂ ਦੇ ਟੈਕਸਾਂ ਦੇ ਪੈਸੇ ਨਾਲ ਸੜਕਾਂ ਬਣਨ ਜਾ ਰਹੀਆਂ, ਤਾਂ ਵਸੂਲੀ ਪੂਰੀ ਹੋ ਰਹੀ ਕਿ ਨਹੀਂ ਹੋ ਰਹੀ। ਜਦੋਂ ਚੈੱਕ ਕੀਤਾ ਤਾਂ ਇਹਦੇ ਵਿੱਚ ਕਮੀ ਲੱਗੀ। ਐਮਐਲਏ ਸਾਹਿਬ ਨੇ ਨਾਲ ਹੀ ਕਾਰਪੋਰੇਸ਼ਨ ਅਧਿਕਾਰੀਆਂ ਨੂੰ ਹਦਾਇਤ ਕਰਤੀ ਵੀ ਜਿਹੜਾ ਠੇਕੇਦਾਰ ਆ ਉਹਦੇ ਪੈਸੇ ਕੱਟ ਕੇ ਬਾਕੀ ਪੈਸੇ ਰਿਲੀਜ਼ ਕਰਨੇ ਆ। 1 ਇੰਚ ਮਾਲ ਜੋ ਘੱਟ ਆ ਜਾਂ ਪੌਣਾ ਇੰਚ ਮਾਲ ਘੱਟ ਆ, ਉਹਦੀ ਪੇਮੈਂਟ ਕੱਟ ਕੇ ਬਾਕੀ ਰਿਲੀਜ਼ ਕੀਤੀ ਜਾਊਗੀ। ਬਹੁਤ ਹਨੇਰੀ ਲਿਆਂਦੀ ਵੀ ਐਮਐਲਏ ਸਾਹਿਬ ਨੇ ਆਤਮਨਗਰ ਹਲਕੇ ਦੇ ਵਿੱਚ, ਖਾਸ ਕਰ ਮੇਰੇ ਵਾਰਡ ਨੰਬਰ 42 'ਚ ਤਾਂ ਮੈਨੂੰ ਪੂਰਾ ਸਾਥ ਮਿਲ ਰਿਹਾ ਜੀ। ਜੋ ਕਹਿ ਰਹੇ ਆ ਉਸ ਹਿਸਾਬ ਨਾਲ ਵਿਕਾਸ ਦੇ ਕੰਮ ਹੋ ਰਹੇ ਆ, ਇੱਦਾਂ ਹੀ ਜਾਰੀ ਰਹਿਣਗੇ ਜੀ। ਇਹਨਾਂ ਸ਼ਬਦਾਂ ਨਾਲ ਮੈਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਮੁਹੱਲਾ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸ਼ੋਰਟ ਨੋਟਿਸ ਤੇ ਸਾਰੇ ਇਕੱਠੇ ਹੋ ਕੇ ਐਮਐਲਏ ਸਾਹਿਬ ਦੇ ਸਵਾਗਤ ਵਾਸਤੇ ਆਏ ਨੇ। ਬਹੁਤ ਬਹੁਤ ਧੰਨਵਾਦ।
ਲੱਗਦਾ ਹਰ ਐਮਐਲਏ ਨੂੰ ਕੰਮ ਕਰਨਾ ਚਾਹੀਦਾ, ਜਿੱਦਾਂ ਸਿੱਧੂ ਭਾਜੀ ਕਰ ਰਹੇ ਆ, ਐਮਐਲਏ ਸਾਹਿਬ ਚੈੱਕ ਕਰਦੇ, ਹਰ ਐਮਐਲਏ ਨੂੰ ਅੱਗੇ ਆਉਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ, ਸਾਰਿਆਂ ਨੂੰ ਚੈੱਕ ਕਰਨਾ ਚਾਹੀਦਾ। ਦੇਖੋ, ਲੋਕਾਂ ਦੇ ਟੈਕਸਾਂ ਦਾ ਪੈਸਾ ਵਾ, ਉਹ ਸਹੀ ਸਹੀ ਤਰ੍ਹਾਂ ਯੂਟਿਲਾਈਜ਼ ਹੋ ਰਿਹਾ ਜਾਂ ਨਹੀਂ ਹੋ ਰਿਹਾ, ਤਾਂ ਐਮਐਲਏ ਸਾਹਿਬ ਨੇ ਚੈੱਕ ਕਰਿਆ, ਕੌਂਸਲਰ ਦੀ ਡਿਊਟੀ ਆ। ਤੇ ਹਰ ਐਮਐਲਏ ਚਲੋ ਬਹੁਤ ਆਪਣੇ ਵੱਲੋਂ ਕਰ ਰਹੇ ਨੇ, ਪਰ ਇੱਦਾਂ ਵੀ ਜਿਵੇਂ ਨਿੱਕੇ ਤੋਂ ਨਿੱਕਾ ਕੰਮ ਐਮਐਲਏ ਸਾਹਿਬ ਚੈੱਕ ਕਰਦੇ ਆ, ਇੱਦਾਂ ਹੀ ਚੈੱਕ ਕਰਨਾ ਚਾਹੀਦਾ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਧਾਂਦਲੀ।